ਪੰਜ ਸਿੰਘ ਸਾਹਿਬਾਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀਆਂ ਵੀ ਕੋਈ ਅਵਗਿਆ ਹੋਈਆਂ ਧਾਰਮਿਕ ਤੌਰ ਤੇ, ਉਹਨਾਂ ਦੀ ਜਿਹੜੀ ਸਜ਼ਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਮੁੱਚੀ ਕੈਬਨਿਟ ਨੂੰ ਧਾਰਮਿਕ ਤੌਰ ਤੇ ਲਾਈ ਹੈ, ਜੋ ਕਿ ਅੱਜ ਸਵੇਰ ਦੇ ਸੇਵਾ ਨਿਭਾ ਰਹੇ ਆ। ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਜਿਹੜੇ ਉਸ ਵੇਲੇ ਦੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ ਸਨ, ਉਹਨਾਂ ਨੂੰ ਵੀ ਜਾਂ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਜਾਂ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਸਨ, ਉਹਨਾਂ ਸਾਰਿਆਂ ਨੂੰ ਵੀ ਜਿਹੜਾ ਕਿ ਸਜ਼ਾ ਲਾਈ ਹੈ, ਤਲਬ ਕੀਤਾ ਹੈ। ਪਰ ਇੱਕ ਗੱਲ ਜੇ ਵੇਖਿਆ ਜਾਵੇ, ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਜਿਹੜੇ ਕਾਂਗਰਸ ਵੱਲੋਂ ਸਰਬੱਤ ਖਾਲਸਾ ਬਣਾ ਕੇ ਜਥੇਦਾਰ ਥਾਪੇ ਗਏ, ਉਹਨਾਂ ਜਥੇਦਾਰਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਜਥੇਦਾਰਾਂ ਨੇ ਵੀ ਸਿੱਖ ਦੀਆਂ ਭਾਵਨਾਵਾਂ ਦੇ ਨਾਲ ਬਹੁਤ ਵੱਡਾ ਖਿਲਵਾੜ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਆਪਾਂ ਸਾਰਿਆਂ ਨੇ ਕੱਲ ਵੇਖਿਆ ਕਿ ਸਿੱਖ ਪੰਥ ਦੀ ਸਰਵਉੱਚ ਸ਼ਕਤੀ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਪੰਜ ਸਿੰਘ ਸਾਹਿਬਾਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀਆਂ ਵੀ ਕੋਈ ਅਵਗਿਆ ਹੋਈਆਂ ਧਾਰਮਿਕ ਤੌਰ ਤੇ, ਉਹਨਾਂ ਦੀ ਜਿਹੜੀ ਸਜ਼ਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਮੁੱਚੀ ਕੈਬਨਿਟ ਨੂੰ ਧਾਰਮਿਕ ਤੌਰ ਤੇ ਲਾਈ ਹੈ, ਜੋ ਕਿ ਅੱਜ ਸਵੇਰ ਦੇ ਸੇਵਾ ਨਿਭਾ ਰਹੇ ਆ। ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਜਿਹੜੇ ਉਸ ਵੇਲੇ ਦੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ ਸਨ, ਉਹਨਾਂ ਨੂੰ ਵੀ ਜਾਂ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਜਾਂ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਸਨ, ਉਹਨਾਂ ਸਾਰਿਆਂ ਨੂੰ ਵੀ ਜਿਹੜਾ ਕਿ ਸਜ਼ਾ ਲਾਈ ਹੈ, ਤਲਬ ਕੀਤਾ ਹੈ। ਪਰ ਇੱਕ ਗੱਲ ਜੇ ਵੇਖਿਆ ਜਾਵੇ, ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਜਿਹੜੇ ਕਾਂਗਰਸ ਵੱਲੋਂ ਸਰਬੱਤ ਖਾਲਸਾ ਬਣਾ ਕੇ ਜਥੇਦਾਰ ਥਾਪੇ ਗਏ, ਉਹਨਾਂ ਜਥੇਦਾਰਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਜਥੇਦਾਰਾਂ ਨੇ ਵੀ ਸਿੱਖ ਦੀਆਂ ਭਾਵਨਾਵਾਂ ਦੇ ਨਾਲ ਬਹੁਤ ਵੱਡਾ ਖਿਲਵਾੜ ਕੀਤਾ ਔਰ ਸਿੱਧੋ ਸਿੱਧਾ ਉਹਨਾਂ ਨੇ ਕਾਂਗਰਸ ਨੂੰ ਫਾਇਦਾ ਪਹੁੰਚਾਇਆ ਤੇ ਆਮ ਆਦਮੀ ਪਾਰਟੀ ਨੂੰ ਫਾਇਦਾ ਪਹੁੰਚਾਇਆ। ਬਹੁਤ ਵੱਡੀਆਂ ਭਾਵਨਾਵਾਂ ਨਾਲ ਖੇਡਿਆ, ਬਰਗਾੜੀ ਮੋਰਚਾ ਲਾਇਆ। ਬਰਗਾੜੀ ਮੋਰਚੇ 'ਚ ਸੰਗਤਾਂ ਦੀ ਜਿਹੜੀ ਭਾਵਨਾ ਸੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਕਰਕੇ ਉੱਥੇ ਜੁੜੀ ਔਰ ਸੰਗਤ ਨੇ ਵੱਡੇ ਪੱਧਰ ਦਾ ਇਕੱਠ ਕੀਤਾ ਤੇ ਜਿਹੜੇ ਸਾਰੇ ਵੱਡੇ ਤੋਂ ਵੱਡੇ ਪ੍ਰਬੰਧ ਕੀਤੇ। ਹਰ ਸਿੱਖ ਜਿਹੜਾ ਹੈ ਉੱਥੇ ਹਾਜ਼ਰੀ ਭਰਨ ਜਾਂਦਾ ਰਿਹਾ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ।
ਪਰ ਇਹਨਾਂ ਨੇ ਸਿੱਖਾਂ ਦੀਆਂ ਉਹਨਾਂ ਭਾਵਨਾਵਾਂ ਨਾਲ ਖੇਡਦਿਆਂ, ਖਿਲਵਾੜ ਕਰਦਿਆਂ ਉਹ ਮੋਰਚੇ ਨੂੰ ਵਿੱਚੇ ਹੀ ਛੱਡ ਕੇ ਭੱਜੇ ਤੇ ਕੌਮ ਨੂੰ ਕਿਸੇ ਰਾਹ ਵੀ ਨਹੀਂ ਲਾਇਆ ਤੇ ਉਲਟਾ ਜਾ ਕੇ ਕੋਈ ਹਰਿਆਣੇ ਵਿੱਚ ਮਨੋਹਰ ਲਾਲ ਖੱਟਰ ਦੀ ਝੋਲੀ 'ਚ ਬਹਿ ਗਿਆ, ਕੋਈ ਕੈਪਟਨ ਅਮਰਿੰਦਰ ਸਿੰਘ ਦੀ ਝੋਲੀ 'ਚ ਬਹਿ ਗਿਆ ਤੇ ਕੋਈ ਜਾ ਕੇ ਭਗਵੰਤ ਮਾਨ ਦੀ ਝੋਲੀ 'ਚ ਬਹਿ ਗਿਆ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੀਆਂ ਸਿੱਖ ਭਾਵਨਾਵਾਂ ਨਾਲ ਇਹਨਾਂ ਨੇ ਖਿਲਵਾੜ ਕੀਤਾ, ਜਿਹੜੇ ਇਹ ਜਥੇਦਾਰ ਸਨ, ਜਿਹੜੇ ਕਿ ਮੈਂ ਸਪਸ਼ਟ ਫੇਰ ਕਰ ਦਿਆਂ ਕਿ ਬੇਅਦਬੀਆਂ ਦੇ ਸਿਰ ਤੇ ਸਿਆਸਤ ਕਰਕੇ ਸਰਬੱਤ ਖਾਲਸਾ ਬੁਲਾਇਆ ਗਿਆ ਸੀ ਮਾਝੇ ਦੀ ਧਰਤੀ ਤੇ, ਉੱਥੇ ਇਹ ਸਾਰਾ ਕਾਂਗਰਸ ਵੱਲੋਂ ਚਾਮ ਧਾਮ ਕੀਤਾ ਗਿਆ ਸੀ ਤੇ ਦੁਬਾਰਾ 2017 ਚ ਇਸੇ ਕਰਕੇ ਕਾਂਗਰਸ ਦੀ ਜਿਹੜੀ ਹੈ ਉਹ ਸਰਕਾਰ ਵੀ ਆਈ ਸੀ। ਪਰ ਇਹਨਾਂ ਜਥੇਦਾਰਾਂ ਨੇ ਕਾਂਗਰਸ ਦੀ ਸਰਕਾਰ ਵਿੱਚ ਸਭ ਤੋਂ ਵੱਡਾ ਇੱਕ ਮੋਰਚਾ ਲਾ ਕੇ ਤੇ ਜਿਹੜਾ ਕਿ ਇਨਸਾਫ ਦੇ ਨਾਂ ਦੇ ਉੱਤੇ, ਜਦੋਂ ਕਿ ਚੋਣਾਂ ਸਨ ਲੋਕ ਸਭਾ ਦੀਆਂ, ਉਦੋਂ ਕਾਂਗਰਸ ਨੂੰ ਵੱਡਾ ਫਾਇਦਾ ਦਿੱਤਾ ਤੇ 8 ਸੀਟਾਂ ਜਿਹੜੀਆਂ ਕਿ ਕਾਂਗਰਸ ਜਿੱਤੀ ਸੀ। ਪਰ ਉਸ ਤੋਂ ਬਾਅਦ ਇਹ ਮੋਰਚਾ ਸਾਰਾ ਹੀ ਇਹਨਾਂ ਨੇ ਜਿਹੜਾ ਕਿ ਖਿੰਡ ਪੁੰਡ ਗਿਆ ਔਰ ਕੋਈ ਵੀ ਕੌਮ ਨੂੰ ਲਾਭ ਨਹੀਂ ਹੋਇਆ, ਪੰਥ ਨੂੰ ਕੋਈ ਵੀ ਲਾਭ ਨਹੀਂ ਹੋਇਆ, ਕੋਈ ਇਨਸਾਫ ਨਹੀਂ ਮਿਲਿਆ। ਸੋ ਮੈਂ ਆਪ ਜੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਸੀ ਕਿ ਕਿਉਂ ਨਾ ਹੋਵੇ ਸਤਿਕਾਰਯੋਗ ਸਿੰਘ ਸਾਹਿਬਾਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਇਹਨਾਂ ਜਿਹੜੇ ਤਿੰਨ ਜਥੇਦਾਰ ਸੀ, ਇਹਨਾਂ ਨੂੰ ਵੀ ਉੱਥੇ ਤਲਬ ਕੀਤਾ ਜਾਵੇ, ਇਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਭਾਈ ਦੱਸੋ ਕੌਮ ਵਾਸਤੇ ਕੀ ਕੀਤਾ, ਤੁਸੀਂ ਸਰਬੱਤ ਖਾਲਸੇ ਚੁਣੇ ਗਏ ਸੋ, ਤੁਸੀਂ ਪੰਥ ਵਾਸਤੇ ਕੀ ਕੀਤਾ, ਤੁਸੀਂ ਕੌਮ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਿਉਂ ਕੀਤਾ? ਤੇ ਨਾਲ ਜਿਹੜੇ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਵਾਲੇ ਵੀ ਇਹਨਾਂ ਜਿਹੜੇ ਖਾਸ ਕਰਕੇ ਸੱਚੇ ਸੌਦੇ ਵਾਲੇ ਦੇ ਡੇਰੇ ਤੇ ਜਾਂਦੇ ਰਹੇ ਆ, ਉਹਨਾਂ ਦੇ ਨਾਮ ਵੀ ਉੱਥੇ ਲਿਸਟ ਸ਼ਾਮਲ ਗਏ ਨੇ। ਉਹ ਭਾਵੇਂ ਕਿ ਪਾਰਟੀ ਕਿਸੇ ਨਾਲ ਸੰਬੰਧ ਰੱਖਦੇ ਨੇ, ਪਰ ਹੈ ਤਾਂ ਸਿੱਖ ਨਾ, ਸਿੱਖਾਂ ਦੀਆਂ ਵੋਟਾਂ ਲੈ ਕੇ ਬਣਦੇ ਆ, ਉਹਨਾਂ ਨੂੰ ਵੀ ਤਲਬ ਕੀਤਾ ਜਾਵੇ ਔਰ ਇਹਨਾਂ ਜਥੇਦਾਰਾਂ ਨੂੰ ਵੀ ਤਲਬ ਕੀਤਾ ਜਾਵੇ ਤੇ ਇਹਨਾਂ ਦੇ ਖਿਲਾਫ ਵੀ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਾਰਵਾਈ ਕੀਤੀ ਜਾਵੇ।